ਆਓ ਕਹਿੰਦੇ ਬੁਲਟ ਖੀਰਾਂਵਾਲ ਦੀ ਧਰਤੀ ਦਾ। ਪਾਕਿਸਤਾਨ ਵਾਲਿਆ, ਆਓ ਦੇਖ ਓਏ ਜਾਦੂਗਰਾ, ਜੇ 100 ਡਾਲਰ ਲੈ ਕੇ ਜਾਣਾ ਹੈ, ਤਾਂ ਇੰਡੀਆ 'ਚ 55 ਰੁਪਈਏ ਬਣਦੇ ਆ, ਪਾਕਿਸਤਾਨ 'ਚ ਮੈਨੂੰ ਲੱਗਦਾ 1 ਡਾਲਰ ਦੇ 100 ਦੇ ਲਾਗੇ ਬਣਦੇ ਹੋਣਗੇ। ਆਓ ਇੱਕ ਪਾਸੇ ਸ਼ਿੰਦੂ ਮੇਰੇ ਵੀਰੋ, ਆਓ ਬੱਲੇ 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 ਹੋ ਗਈ ਮਿੱਤਰੋ, ਨਹੀਂ ਰੀਸਾਂ। ਤੇ ਹੁਣ ਇਹ ਜੱਟ ਜਦੋਂ ਕੌਡੀ ਪਾ ਕੇ ਆਇਆ ਨਾ, ਇਹਨੂੰ ਪੁੱਛ ਕੇ ਦੱਸਾਂਗੇ ਕਿ ਆਸਟ੍ਰੇਲੀਆ ਦਾ 1 ਡਾਲਰ ਤੁਹਾਡੇ ਪਾਕਿਸਤਾਨ 'ਚ ਕਿੰਨੇ 'ਚ ਚੱਲਦਾ ਹੈ। ਆਓ ਸਵਰਨਿਆ, ਛੇੜ ਕਹਾਣੀ।
ਆਓ ਇਰਫਾਨ, ਮਾਨਾ ਜੱਟ ਆ ਗਿਆ, ਕਹਿੰਦਾ ਸਾਹਮਣੇ ਜਿਹੇ ਹੋ ਜਾਓ। ਇਹ ਖੇਡ ਹੈ ਕਿ ਖੇਡਣੀ ਪੰਜਾਬੀਓ ਤਾਂ ਖੇਡ ਖੇਡੋ ਜ਼ੋਰ ਦੀ, ਲੱਖਾਂ ਦੀ ਨਹੀਂ ਗੱਲ, ਉਹ ਹੁਣ ਹੋ ਗਈ ਆ ਕਰੋੜ ਦੀ। ਲੱਖਾਂ ਦੀ ਨਹੀਂ ਗੱਲ, ਹੁਣ ਹੋ ਗਈ ਆ ਕਰੋੜ ਦੀ, ਕਰੋੜਾਂ ਅਰਬਾਂ ਡਾਲਰਾਂ ਖਰਬਾਂ ਦੀ ਖੇਡ ਮੇਰੇ ਮਿੱਤਰੋ। ਇਹ ਖੇਡ ਕਬੱਡੀ। ਲਓ ਮਾਨਾ ਜੱਟ ਲਹਿੰਦੇ ਪੰਜਾਬ ਦੀ ਧਰਤੀ ਦਾ, ਦੂਜੇ ਬੰਨੇ ਕੇ ਪਿੰਡ ਹੈ।
ਲੈ ਵੀ ਮਾਨਿਆ, ਆ ਜਾ ਓਏ ਗੱਭਰੂਆ, ਦੱਸ ਕੇਰਾਂ 100 ਡਾਲਰ ਆਸਟ੍ਰੇਲੀਆ ਦਾ ਤੇਰੇ ਪਾਕਿਸਤਾਨ ਦੇ ਵਿੱਚ ਕਿੰਨੇ ਰੁਪਈਆਂ 'ਚ ਚੱਲਦਾ ਹੈ? ਲਾ ਹਿਸਾਬ।
ਇਨਾਮ ਦਾ 1 ਡਾਲਰ ਹੀ ਬੜਾ ਹੁੰਦਾ।
ਨਹੀਂ, ਨਹੀਂ, ਮੈਂ ਪੁੱਛਣਾ 1 ਡਾਲਰ ਨਹੀਂ, ਕਿੰਨੇ ਰੁਪਈਆਂ 'ਚ, 1 ਡਾਲਰ ਕਿੰਨੇ ਦਾ ਤੁਹਾਡੇ ਪਾਕਿਸਤਾਨ 'ਚ? ਅੰਦਾਜ਼ਾ ਨਹੀਂ ਕਹਿੰਦਾ, ਜਿੱਥੋਂ ਤੱਕ ਮੈਨੂੰ ਅੰਦਾਜ਼ਾ ਹੈ, ਘੱਟੋ ਘੱਟ 75 ਤੋਂ ਉੱਪਰ ਹੋਣਾ ਹੈ। ਇੱਥੋਂ ਤੱਕ ਮੈਨੂੰ ਲੱਗਦਾ ਹੈ। ਤੇ ਲੈ ਵੀ ਗੱਲ ਸੁਣ ਲੈ ਮਾਨਿਆ, ਹੁਣ ਪਾਕਿਸਤਾਨ ਤੋਂ ਖੇਡਣ ਆਇਆ, ਇੱਥੇ ਆਸਟ੍ਰੇਲੀਆ ਵਾਲੇ ਨੇ, ਇਹਨਾਂ ਨੇ ਡਾਲਰ ਲਾਉਣੇ ਨੇ ਸੌਵਾਂ ਦੇ ਹਿਸਾਬ ਨਾਲ। ਇੱਥੇ ਫਿਰ ਕਾਪੀ ਦੇ ਜੋੜ ਲਈਂ ਕਿ 1 ਡਾਲਰ ਦੇ ਪਾਕਿਸਤਾਨ 'ਚ ਜਾ ਕੇ ਕਿੰਨੇ ਬਣਨਗੇ। ਅਗਲੇ ਮੈਚ ਤੇ ਫੇਰ ਪੁੱਛੂੰਗਾ। ਆ ਜਾ ਉੱਥੇ।
ਇੱਧਰ ਪਾਕਿਸਤਾਨ ਵਾਲੇ ਨੇ ਜੱਫਾ ਲਾ ਕੇ ਸਿਰਾ ਲਾਤਾ, ਜਾਦੂਗਰ ਜਾਦੂਗਰੀਆਂ ਕਰ ਗਿਆ। ਇਹ ਲਹਿੰਦੇ ਪੰਜਾਬ ਵਾਲਾ ਜਾਦੂਗਰ।